ਅੱਜ ਅਸੀਂ ਬਣਾਵਾਂਗੇ ਸੂਜੀ ਦੇ ਬਹੁਤ ਜ਼ਿਆਦਾ ਟੇਸਟੀ ਲੱਡੂ। ਸਿਰਫ ਦੋ ਚਮਚ ਘਿਓ ਵਿੱਚ ਬਣਾ ਕੇ ਤਿਆਰ ਕਰਾਂਗੇ। ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਣਗੇ। ਕਿਸੇ ਵੀ ਤੁਸੀਂ ਕੋਲੀ ਨੂੰ, ਕਾਪੇ ਨੂੰ ਸੈੱਟ ਕਰ ਲੈਣਾ। ਦੋ ਕੋਲੀਆਂ ਸੂਜੀ, ਦੋ ਕੋਲੀਆਂ ਅਸੀਂ ਦੁੱਧ ਲਿਆ। ਦੁੱਧ ਨੂੰ ਉਬਾਲ ਕੇ ਚੰਗੀ ਤਰ੍ਹਾਂ ਠੰਡਾ ਕਰਕੇ ਲੈਣਾ ਆ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਪੰਦਰਾਂ ਮਿੰਟ ਲਈ ਅਸੀਂ ਢੱਕ ਕੇ ਰੱਖ ਦਾਂਗੇ। ਪੰਦਰਾਂ ਮਿੰਟ ਬਾਅਦ ਸਾਡੀ ਸੂਜੀ ਫੁੱਲ ਕੇ ਤਿਆਰ ਹੈ। ਕੜਾਹੀ ਵਿੱਚ ਪਾਵਾਂਗੇ ਦੋ ਚਮਚ ਦੇਸੀ ਘਿਓ ਦੇ। ਤੁਸੀਂ ਆਪਣੇ ਮਨਪਸੰਦ ਦੇ ਡਰਾਈ ਫਰੂਟ ਇਹਦੇ ਵਿੱਚ ਐਡ ਕਰ ਸਕਦੇ ਹੋ। ਡਰਾਈ ਫਰੂਟ ਨੂੰ ਫਰਾਈ ਕਰ ਲਾਂਗੇ। ਜਿਹੜੀ ਸੂਜੀ ਨੂੰ ਅਸੀਂ ਉਹ ਘੋਲ ਕੇ ਰੱਖਿਆ ਸੀ, ਉਹ ਇਹਦੇ ਵਿੱਚ ਐਡ ਕਰ ਦਾਂਗੇ। ਅਸੀਂ ਹੋਰ ਘਿਓ ਐਡ ਨਹੀਂ ਕਰਨਾ। ਪਹਿਲਾਂ ਤੁਹਾਨੂੰ ਥੋੜ੍ਹਾ ਜਿਹਾ ਚਿਪਚਿਪਾ ਲੱਗੂਗਾ, ਪਰ ਜਿਵੇਂ ਜਿਵੇਂ ਸੂਜੀ ਸਾਡੀ ਭੁੰਨਦੀ ਜਾਊਗੀ, ਉਵੇਂ ਉਵੇਂ ਇਹ ਚੰਗੀ ਤਰ੍ਹਾਂ ਡਰਾਈ ਹੁੰਦੀ ਜਾਊਗੀ। ਬਹੁਤ ਜ਼ਿਆਦਾ ਟੇਸਟੀ ਜਿਹੜੇ ਇਹ ਬਣ ਕੇ ਲੱਡੂ ਤਿਆਰ ਹੋਣਗੇ। ਚੰਗੀ ਤਰ੍ਹਾਂ ਸਾਡੀ ਸੂਜੀ ਭੁੰਨ ਚੁੱਕੀ ਹੈ। ਇਹਨੂੰ ਅਸੀਂ ਠੰਡੀ ਹੋਣ ਲਈ ਇੱਕ ਪਲੇਟ ਵਿੱਚ ਕੱਢ ਲਾਂਗੇ। ਚੰਗੀ ਤਰ੍ਹਾਂ ਭੁੰਨਣਾ ਜਦੋਂ ਤੱਕ ਇਹਦੇ ਵਿੱਚ ਖੁਸ਼ਬੂ ਨਾ ਆਉਣ ਲੱਗ ਜਾਵੇ। ਇਹਦੇ ਵਿੱਚ ਪਾਵਾਂਗੇ ਇੱਕ ਕੋਲੀ ਚੀਨੀ ਤੇ ਦੋ ਛੋਟੀ ਜਿਹੀ ਇਲਾਇਚੀ ਫਲੇਵਰ ਲਈ ਪਾਵਾਂਗੇ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਥੋੜ੍ਹੀ ਜਿਹੀ ਜਿਹੜੀ ਸੂਜੀ ਹੈ ਥੋੜ੍ਹੀ ਜਿਹੀ ਗਰਮ ਹੋਵੇ ਜਦੋਂ ਆਪਾਂ ਇਹਨੂੰ ਮਿਕਸ ਕਰਨਾ ਹੈ ਚੰਗੀ ਤਰ੍ਹਾਂ। ਇਸ ਤਰੀਕੇ ਨਾਲ ਅਸੀਂ ਸਾਰੇ ਲੱਡੂ ਵੱਟ ਕੇ ਤਿਆਰ ਕਰ ਲਾਂਗੇ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ। ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆ ਕਿਸੇ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।